ਉਧਰ ਚੰਡੀਗੜ੍ਹ ਸੈਕਟਰ 17 ਦੇ ਬੱਸ ਸਟੈਂਡ ਨੇੜੇ ਇੱਕ ਨੌਜਵਾਨ ਮੋਬਾਈਲ ਟਾਵਰ ਤੇ ਚੜ੍ਹ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਬਲ ਅਤੇ ਫਾਇਰ ਬ੍ਰਿਗੇਡ ਟੀਮ ਨੂੰ ਵਕਤ ਪੈ ਗਿਆ। ਤਾਂ ਇਹ ਨੌਜਵਾਨ ਸਵੇਰੇ 6 ਵਜੇ ਟਾਵਰ ਤੇ ਚੜ੍ਹਿਆ। ਤਾਂ ਦੱਸ ਕਿ ਇਹ ਨੌਜਵਾਨ ਪੰਜਾਬ ਦੇ ਮਾਨਸਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਜ਼ਮੀਨੀ ਵਿਵਾਦ ਤੇ ਇਨਸਾਫ ਨਾ ਮਿਲਣ ਤੇ ਨਿਰਾਸ਼ ਸੀ। ਤਾਂ ਉੱਥੇ ਪੁਲਿਸ ਪੀਸੀਆਰ ਨੂੰ ਖੁਦ ਫੋਨ ਕਰਕੇ ਇਸ ਨੇ ਸੂਚਨਾ ਦਿੱਤੀ ਹੈ। ਤਾਂ ਉੱਥੇ ਮੌਕੇ ਤੇ ਵੱਡੀ ਗਿਣਤੀ 'ਚ ਪੁਲਿਸ ਬਲ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਜੂਦ ਰਹੀਆਂ ਨੇ। ਤਾਂ ਦੱਸ ਕਿ ਸੈਕਟਰ 17 ਦੇ ਟਾਵਰ ਤੇ ਚੜ੍ਹਨ ਵਾਲੇ ਨੌਜਵਾਨ ਤੇ ਡੀਐਸਪੀ ਗੁਰਮੁਖ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਸਵੇਰੇ 8 ਵਜੇ ਪਤਾ ਲੱਗਾ ਹੈ ਕਿ ਨੌਜਵਾਨ ਟਾਵਰ ਤੇ ਚੜ੍ਹਿਆ, ਜਿਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉੱਥੇ ਸੀਐਮ ਨੂੰ ਮਿਲਣ ਦੀ ਗੱਲ ਕਹਿ ਰਿਹਾ, ਪਰ ਇਸ ਨੌਜਵਾਨ ਨੂੰ ਹੇਠਾਂ ਆ ਕੇ ਆਪਣੇ ਵਿਚਾਰ ਪੇਸ਼ ਕਰਨੇ ਚਾਹੀਦੇ ਨੇ।
ਤੇ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਇਹਦੇ ਨਾਲ?
कुछ बातचीत हुई आपकी?
ਅੱਜ ਸਵੇਰੇ ਸਾਨੂੰ ਮੈਸੇਜ ਆਇਆ ਸੀ ਕਰੀਬ 8:30 8:45 ਵਜੇ कि टावर ये डिस्ट्रिक्ट कोर्ट है जो सेक्टर 17 का, उसके सामने टावर है, टावर पे एक लड़का चढ़ गया।
हिंदी हिंदी। करण जी, माइक नीचे रखो। हाँ
तो हम इमीडिएटली मेरा SHO और मैं यहाँ पे पहुँचा हूँ। पहुँच के हमने पता किया, ये विक्रम नाम का लड़का है जो बेसिकली जींद का रहने वाला है और ये पंजाब में भी मानसा ज़िले में रहा है, वहाँ पे सरदूलगढ़ में।
जी। हाँ
और इसने यही बताया कि मेरा कोई प्रॉपर्टी का मामला चल रहा है, मैंने कोई पेमेंट की थी प्रॉपर्टी के लिए, मेरे नाम नहीं हुई वो, उसके लिए मैंने थाने में भी कंप्लेंट की थी और मैं यहाँ भी मिलने आया था।
हाँ हाँ हाँ
अभी पूरी बात नहीं इसकी ये बता रहा है, यही कह रहा है मैंने रिक्वेस्ट किया नीचे आ जाओ, मैं आपको जो भी आपका होगा उसको मिलना चाहेंगे।
ਇਹ ਨੇ ਥੋੜਾ ਨੀਚੇ ਕਰ।
CM residence पे मैंने बात किया उसके हिसाब से, उन्होंने भी आश्वासन दिया कि यहाँ पे ले आओ उसको, मैं बात सारी बात कर लूँगा।
हाँ। ये किससे मिलने की बात कर रहे हैं?
डीएसपी साहब, आपकी कोई बात हुई है इससे विक्रम से
किससे मिलने की बात?
हाँ, मेरी बात हुई है, मैंने इसको समझाया है अभी नीचे आ जाओ, ऐसे आपकी ज़िंदगी को भी खतरा है।
आपकी कोई बातचीत हुई है अभी? हाँ जी।
तो यही कह रहा था कि जी मेरे को बात करवा दो आप, वो अश्विनी साहब या CM साहब के साथ मिलवा दो। तो मैं वहाँ पे अभी जाके आया हूँ, उन्होंने यही अभी दोबारा बात करूँगा मैं इससे और यही रिक्वेस्ट करूँगा वो भी यहाँ पे हमारे पास ले आओ और हम इसकी सारी बात सुन के इसकी कार्रवाई करते हैं। ठीक है।
ਇਸ ਖਬਰ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਜੁੜ ਗਏ ਨੇ। ਅਮਿਤ, ਚੰਡੀਗੜ੍ਹ ਸੈਕਟਰ 17 ਦੇ ਬੱਸ ਸਟੈਂਡ ਨੇੜੇ ਇੱਕ ਨੌਜਵਾਨ ਮੋਬਾਈਲ ਟਾਵਰ ਤੇ ਚੜ੍ਹ ਗਿਆ ਸੀ, ਤਾਂ ਕੀ ਕੋਈ ਜਾਣਕਾਰੀ ਹੈ?
ਹਾਂ ਬਿਲਕੁਲ ਕਰਨ, ਗੱਲ ਕੀਤੀ ਜਾਵੇ ਸਵੇਰੇ 6 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ 6 ਵਜੇ ਦੇ ਆਸ-ਪਾਸ ਜਿਹੜਾ ਹੈ ਇੱਕ ਵਿਅਕਤੀ ਜਿਹੜਾ ਕਿ ਹਿਸਾਰ ਦਾ ਰਹਿਣ ਵਾਲਾ ਹੈ, ਉਹ ਜਿਹੜਾ ਹੈ ਟਾਵਰ ਤੇ ਚੜ੍ਹ ਜਾਂਦਾ ਹੈ। ਤੇ ਪਹਿਲਾਂ ਜਿਹੜੀਆਂ ਅੜਚਣਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਆਪਣਾ ਨੌਕਰੀ ਨੂੰ ਲੈ ਕੇ ਜਿਹੜੀ ਹੈ ਪੂਰੀ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਨੌਕਰੀ ਨੂੰ ਲੈ ਕੇ ਜਿਹੜਾ ਉਹ ਟਾਵਰ ਤੇ ਚੜ੍ਹਦਾ, ਮਗਰ ਜਦੋਂ ਜਦੋਂ ਸਥਿਤੀ ਜਦੋਂ ਕਲੀਅਰ ਹੁੰਦੀ ਰਹੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਪਤਾ ਚੱਲਿਆ ਉਹਨੇ ਉੱਪਰੋਂ ਜਿਹੜਾ ਹੈ ਪੂਰਾ ਇੰਤਜ਼ਾਮ ਕੀਤੇ ਹੋਏ ਸੀਗੇ ਤੇ ਮਾਈਕ ਦੇ ਰਾਹੀਂ ਉਹਨੇ ਦੱਸਿਆ ਕਿ ਮਾਨਸਾ ਦੇ ਵਿੱਚ ਦੀ ਇੱਕ ਪ੍ਰਾਪਰਟੀ ਹੈ ਜਿਹਦਾ ਵਿਵਾਦ ਚੱਲ ਰਿਹਾ ਹੈ ਤੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਉਹਨਾਂ ਨੇ ਪੋਰਟਲ ਤੇ ਜਿਹੜੀ ਹੈ ਮੇਲ ਵੀ ਜਿਹੜੀ ਹੈ ਕੰਪਲੇਂਟ ਵੀ ਦਿੱਤੀ ਤੇ ਐਸਐਚਓ ਜਿਹੜੀ ਹੈ ਐਸਐਚਓ ਦੀ ਮਿਲੀ ਭਗਤ ਜਿਹੜੀ ਹੈ ਉਹ ਵਿਅਕਤੀ ਦੱਸ ਰਿਹਾ ਸੀਗਾ ਤੇ ਲਗਾਤਾਰ ਮੰਗ ਕਰ ਰਿਹਾ ਸੀਗਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਮਿਲਣਾ।
ਹੂੰ
ਤੇ ਬਿਲਕੁਲ ਉੱਥੇ ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਦੇ ਨਿਵਾਸ ਤੋਂ ਜਿਹੜੇ ਨੇ ਉਹਦੇ ਆਲਾ ਅਧਿਕਾਰੀ ਵੀ ਪਹੁੰਚਦੇ ਹੈ। ਕਾਫੀ ਦੇਰ ਉਹਨੂੰ ਸਮਝਾਇਆ ਜਾਂਦਾ ਹੈ ਤੇ ਕਰੀਬ 1 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹਨੂੰ ਜਿਹੜਾ ਹੈ ਕਾਫੀ ਦੇਰ ਸਮਝਾਉਣ ਤੋਂ ਬਾਅਦ ਜਿਹੜਾ ਹੈ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਉਹਨੂੰ ਜਿਹੜਾ ਹੈ ਕ੍ਰੇਨ ਦੀ ਰਾਹੀਂ ਜਿਹੜਾ ਹੈ ਨੀਚੇ ਉਤਾਰ ਦਿੱਤਾ ਜਾਂਦਾ ਹੈ।
ਹੂੰ
ਜੀ।
ਅਮਿਤ, ਸਵੇਰੇ 6 ਵਜੇ ਦੀ ਘਟਨਾ ਹੈ ਤੇ ਉਹ ਲਗਾਤਾਰ ਸੀਐਮ ਨੂੰ ਮਿਲਣ ਦੀ ਜਿਹੜੀ ਕਿ ਗੁਹਾਰ ਲਗਾ ਰਿਹਾ ਸੀ, ਕਿ ਹਾਲੇ ਤੱਕ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਉਸ ਦੀ ਗੱਲਬਾਤ ਹੋ ਪਾਈ ਹੈ?
ਬਿਲਕੁਲ, ਕਿਉਂਕਿ ਸੁਬਾਹ 6 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਸੰਗਿਆਨ ਪੂਰਾ ਮਾਮਲਾ ਜਿਹੜਾ ਹੈ 8, 8:30 ਵਜੇ ਦੇ ਕਰੀਬ ਆਇਆ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈ ਰਾਬਤਾ ਜਿਹੜਾ ਹੈ ਜ਼ਰੂਰ ਕੀਤਾ ਜਾ ਰਿਹਾ ਸੀਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਚੱਲ ਰਹੀ ਸੀਗੀ, ਮਗਰ ਜਿਸ ਤਰ੍ਹਾਂ ਅੱਜ ਮੀਟਿੰਗ ਸੀਗੀ ਕਿਸਾਨਾਂ ਦੇ ਨਾਲ ਵੀ, ਹੋਰ ਵੀ ਆਲਾ ਅਧਿਕਾਰੀਆਂ ਦੀ ਮੀਟਿੰਗ ਸੀਗੀ ਤੇ ਉੱਥੇ ਪੰਜਾਬ ਦੇ ਸੀਐਮ ਜਿਹੜੇ ਨੇ ਉੱਥੇ ਬਿਜ਼ੀ ਸਨ, ਮਗਰ ਲਗਾਤਾਰ ਉਹ ਆਪਣੇ ਜਿਹੜੇ ਨੇ ਨੁਮਾਇੰਦੇ ਜਿਹੜੇ ਨੇ ਭੇਜ ਰਹੇ ਸੀਗੇ। ਤੇ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ, OSD ਦੀ ਗੱਲ ਕੀਤੀ ਜਾਵੇ, ਸਾਰਿਆਂ ਦੇ ਜਿਹੜੇ ਸੰਪਰਕ ਦੇ ਵਿੱਚ ਜ਼ਰੂਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਸੀਗੇ, ਮਗਰ ਕਾਫੀ ਦੇਰ ਦੀ ਜਦੋਜਹਿਦ ਤੋਂ ਬਾਅਦ ਜਿਹੜਾ ਹੈ ਉਹਨੂੰ ਕਰੀਬ 1 ਵਜੇ ਦੇ ਆਸ-ਪਾਸ ਜਿਹੜਾ ਹੈ ਉੱਪਰੋਂ ਟਾਵਰ ਤੋਂ ਉਤਾਰ ਦਿੱਤਾ ਗਿਆ।
ਜੀ ਜਮੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।